ਤੇ ਬੇਟੇ ਦਾ ਅੱਜ ਜਨਮ ਦਿਨ ਹੈ। ਅੱਜ ਬਹੁਤ ਸਪੈਸ਼ਲ ਗੈਸਟ ਆ ਰਹੇ ਹੈ, ਇਵਨ ਪੂਰੇ ਦੇਸ਼ ਤੇ ਪੰਜਾਬ ਦੀ ਸ਼ਾਨ ਸ਼ੁਭਮ ਗਿੱਲ, ਉਹਨਾਂ ਦੇ ਪਾਪਾ ਬਾਈ ਛਿੰਦਾ।
ਬਹੁਤ ਥੋੜਾ ਨਾ, ਕੁਝ ਨਹੀਂ ਕੀਤਾ, ਇਹ ਬੋਲੋ ਕੁਝ ਨਹੀਂ ਕੀਤਾ,
ਸਾਡਾ ਨਾ ਜਿਹੜੇ ਇੱਥੇ ਇੰਡੀਅਨ captain ਦੇ ਫਾਦਰ ਸਾਹਿਬ ਬੈਠੇ ਆ, ਆਪਾਂ ਕਹਿ ਨਹੀਂ ਸਕਦੇ ਕੁਝ।
ਕੁਝ ਨਹੀਂ ਕੀਤਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਤੇ ਅੱਜ ਦਾ ਜਿਹੜਾ ਵਲੌਗ ਹੈ ਬਹੁਤ ਸਪੈਸ਼ਲ ਹੈ ਮੇਰੇ ਲਈ ਵੀ ਤੇ ਤੁਹਾਡੇ ਸਾਰਿਆਂ ਲਈ, ਕਿਉਂਕਿ ਧੀਆਂ ਪੁੱਤ ਸਾਰਿਆਂ ਦੇ ਸਾਂਝੇ ਹੀ ਹੁੰਦੇ ਆ। ਤੇ ਬੇਟੇ ਦਾ ਅੱਜ ਜਨਮ ਦਿਨ ਹੈ ਤੇ ਅੱਜ ਬਹੁਤ ਸਪੈਸ਼ਲ ਗੈਸਟ ਆ ਰਹੇ ਹੈ, ਗੁਰੂ ਹਰਸਹਾਏ ਤੇ ਇਵਨ ਪੂਰੇ ਦੇਸ਼ ਤੇ ਪੰਜਾਬ ਦੀ ਸ਼ਾਨ ਸ਼ੁਭਮ ਗਿੱਲ, ਉਹਨਾਂ ਦੇ ਪਾਪਾ ਬਾਈ ਛਿੰਦਾ ਤੇ ਵਿੱਕੀ ਮਿੱਡੂ ਖੇੜਾ ਦੇ ਉਹਨਾਂ ਦੇ ਬ੍ਰਦਰ ਅਜੈਪਾਲ, ਉਹਨਾਂ ਨੇ ਵੀ ਆਉਣਾ ਹੈ। ਤੇ ਹੋਰ ਵੀ ਜਿੰਨੇ ਵੀ ਗੈਸਟ ਹੈ ਸਾਰੇ ਹੀ ਆਨਰੇਬਲ ਆ ਮੇਰੇ ਲਈ। ਤੇ ਆਓ ਅੱਜ ਇਸ ਸਪੈਸ਼ਲ ਦਿਨ ਨੂੰ ਆਪਾਂ ਸਾਰੇ ਮਿਲ ਕੇ ਸੈਲੀਬ੍ਰੇਟ ਕਰਦੇ ਹਾਂ। ਤੇ ਮੈਂ ਤਾਂ ਵੈਸੇ ਪਰਸਨਲੀ ਥੋੜ੍ਹਾ ਬਰਥਡੇ ਦੇ ਜ਼ਿਆਦਾ ਫੇਵਰ 'ਚ ਨਹੀਂ ਹੈ, ਬਟ ਬੱਚੇ ਜਿਹੜੇ ਇਸ ਉਮਰ 'ਚ ਹੁੰਦੇ ਆ ਉਹਨਾਂ ਨੂੰ ਚਾਅ ਹੁੰਦਾ ਤੇ ਸ਼ਾਇਦ ਜਦੋਂ ਛੋਟੇ ਹੁੰਦੇ ਆ ਉਦੋਂ ਹੀ ਉਹਨਾਂ ਨੂੰ ਇਸ ਮੌਕੇ ਦਾ ਇੰਤਜ਼ਾਰ ਵੀ ਹੁੰਦਾ। ਤੇ ਬੱਚਿਆਂ ਦੀ ਖੁਸ਼ੀ ਲਈ ਆਪਾਂ ਜਿਉਂਦੇ ਹਾਂ। ਤਾਂ ਮੈਨੂੰ ਇਹ ਹੈ ਕਿ ਬੱਚਾ ਇਸ ਦਿਨ ਸੈਡ ਨਹੀਂ ਹੋਣਾ ਚਾਹੀਦਾ। ਤੇ ਆਪਾਂ ਆਓ ਸਾਰੇ ਮਿਲ ਕੇ ਬੇਟੇ ਗੁਰਫਤਿਹ ਦਾ ਜਨਮ ਦਿਨ ਮਨਾਉਂਦੇ ਹਾਂ। ਤੁਸੀਂ ਆ ਗਏ, ਆਸ਼ੀਰਵਾਦ ਦੇ ਤਾਂ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਕਿਵੇਂ ਮੈਂ ਕਿਹਾ
ਇਹ ਬਾਈ ਨੂੰ ਆਸ਼ੀਰਵਾਦ ਦੇ ਦਾ ਇਹ ਆ ਲੈ ਆ ਲੈ ਸਰ। ਹਾਂ, ਸਹੀ ਗੱਲ ਹੈ। ਬਾਈ ਨੇ ਵੈਸੇ ਉਹ ਕਰਤੀ, ਸ਼ਗਨ ਕਰਤਾ।
ਮੇਰੇ ਨੂੰ ਨਾ ਮੁੰਡੇ ਨੂੰ
ਹਾਂ, ਸਹੀ ਗੱਲ ਹੈ।
ਗੁਰਫਤਿਹ ਜਿਉਂਦਾ ਰਹੇ ਤੇ ਤੇਰੀਆਂ ਉਮਰਾਂ ਹੋਣ ਲੰਮੀਆਂ।
ਇਹ 'ਚ ਕੋਈ ਫਰਕ ਨਹੀਂ ਹੈ।
ਵੀਰੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਸ ਮੁੰਡੇ ਦੀ ਨਾ ਇੱਕ ਸਿਫਤ ਸੀਗੀ।
ਇੱਕ ਗੱਲ ਪਾਇਆ ਦੂਜੀ ਚੀਜ਼ ਐ ਹੋ ਜਾਊਗਾ। ਉਹ ਖਾਣ ਤੋਂ ਅਲਰਜੀ ਹੈਗੀ ਆ ਥੋੜੀ
ਮੈਂ ਅਸੀਂ ਨਾ ਸਾਰਿਆਂ ਨੇ ਬਹਿਣਾ।
ਚਲੋ ਕਮੈਂਟ ਹੋ ਗਿਆ ਤਾਂ ਤੁਹਾਡਾ ਵੀ।
ਵਰਕਿੰਗ ਜ਼ਿਆਦਾ ਹੁੰਦੀ ਨਹੀਂ ਭਾਈ, ਇਹ ਨਾ ਕਿਉਂ ਬੱਚੇ ਨੂੰ ਕਦੇ ਵੀ ਕਦੇ ਨਹੀਂ ਹੁੰਦੀ ਹਾਰਡ ਵਰਕਿੰਗ ਜ਼ਿਆਦਾ। ਕੁਛ ਨਹੀਂ ਕੀਤਾ, ਹਾਂ
ਉਹ ਹਾਂ, ਹੁਣ ਤੁਹਾਡੇ ਅੱਗੇ ਤਾਂ ਮੈਂ ਕਹਿ ਨਹੀਂ ਸਕਦਾ ਕੁਛ ਨਹੀਂ ਕੀਤਾ ਨੇ।
ਕੁਛ ਨਹੀਂ ਕੀਤਾ, ਇਹ ਨਾ ਬੋਲੋ।
ਮੈਂ ਭੁੱਲ ਗਿਆ ਮੇਰਾ ਅਹ, ਭਰਾ ਸਾਡਾ ਨਾ।
ਹਾਂ ਹਾਂ ਨਾ, ਬਹੁਤ ਥੋੜਾ ਨਾ, ਕੁਛ ਨਹੀਂ ਕੀਤਾ, ਇਹ ਬੋਲੋ ਕੁਛ ਨਹੀਂ ਕੀਤਾ,
ਜਿਹੜੇ ਇੱਥੇ ਇੰਡੀਅਨ captain ਦੇ ਫਾਦਰ ਸਾਹਿਬ ਬੈਠੇ ਆ, ਆਪਾਂ ਕਹਿ ਨਹੀਂ ਸਕਦੇ ਕੁਝ।
ਕੁਛ ਨਹੀਂ ਕੀਤਾ ਨਾ।
ਕੁਛ ਨਹੀਂ ਕੀਤਾ ਬਈ ਤੂੰ।
ਹਾਂ, ਤਕੜਾ ਹੋਰ ਤਕੜਾ ਉੱਪਰ ਵੇਖੋ,
ਹਾਂ, ਨਹੀਂ, ਹਾਂ, ਤਗੜਾ।
ਤਕੜਾ ਹੋ।
ਅਸਮਾਨ ਨਹੀਂ ਦੇਖੋ, ਨੀਚੇ ਥੋੜਾ ਗਿਰਨਾ ਸੀ।
ਹਾਂ,
ਯੈਸ ਯੈਸ
ਹਾਂ,
ਸੁਣ ਲੈ ਗੱਲ।
ਉੱਪਰ ਵੇਖੋ, ਨੀਚੇ ਨਹੀਂ ਦੇਖਣਾ ਸੀ।
ਕਿਉਂਕਿ ਪੁੱਤ ਇਹ ਜਿਹੜੀ ਦੁਨੀਆ ਇਹ ਸਮਾਜ ਇਹ ਲਿਹਾਜ਼ ਨਹੀਂ ਕਰਦਾ ਹੁੰਦਾ।
ਹਾਂ, ਐਸਾ ਦੇ ਖੜਨਾ ਸੀ ਜਾ ਕੇ, ਕੋਈ
ਯੈਸ,
ਹਾਂ,
ਸਾਡੇ ਨਹੀਂ ਵੇਖਣ ਲੱਗੇ, ਉਹਨੂੰ ਪਤਾ ਲੱਗੇ ਏਦਾਂ ਵੇਖਿਆ, ਉਹ ਥਾਂ ਅਸੀਂ
ਪੌੜੀ ਪੌੜੀ ਚੜ੍ਹਦੇ ਜਾਣਾ,
very good, very good,
achieve ਕਰਨੀ ਆ।
ਪੌੜੀ ਪੌੜੀ ਚੜ੍ਹਦੇ ਜਾਣਾ।
very good, very. ਪੌੜੀ ਪੌੜੀ ਚੜ੍ਹਦੇ ਜਾਣਾ।
ਹਾਂ,
ਗੋਡ ਬਲੈਸ you.
ਹਾਂ,
ਗੱਡੀ ਕਿੱਥੇ ਉਹ ਮੈਂ ਆ ਗਿਆ।
ਮਿਲ ਕੇ ਸਭ ਨੂੰ ਆਪ।
ਚੰਗਾ ਬਾਈ ਜੀ। ਚੱਲੇ। ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ।
ਹੈਗਾ ਉਹ ਬੰਦੇ ਇੱਕ ਵਾਰੀ ਫਿਰ ਵੀ ਇੱਕ ਵਾਰ ਫਿਰ ਵੀ ਦੱਸ ਦਿਓ।
ਹਾਂ, ਤੁਹਾਡੇ ਕੋਲੇ ਹੋਣਾ number double nine double nine two double zero double zero three. ਠੀਕ ਹੈ ਜੀ।
ਲੈ ਕੇ ਨਾ ਟੱਪ ਜੂਗਾ ਉਰੇ ਆ।